ਇਹ ਸਾਰਾ ਦਿਨ ਲੰਮੇ ਪਿਆ ਰਹਿੰਦਾ?
ਲੰਮੇ ਪਿਆ ਰਹਿੰਦਾ, ਕਦੀ ਕਿਸੇ ਨਾਲ ਚੱਲ ਜਾਂਦਾ, ਕਦੀ ਕੋਈ ਮੁੰਡਾ ਆ ਜਾਂਦਾ, ਕਦੀ ਕੋਈ ਆ ਜਾਂਦਾ ਵਾ। ਤੁਰਿਆ ਫਿਰਦਾ ਮੋਟਰਸਾਈਕਲ ਤੇ, ਬਹਿੰਦਾ ਹੀ ਨਹੀਂ ਤੇ ਇੱਕ ਮਿੰਟ ਵੀ।
ਨਹੀਂ, ਤੈਨੂੰ ਕੋਈ ਕਹਿੰਦਾ ਨਹੀਂ ਆ? ਬੀਬੀ ਵੀ ਨਹੀਂ ਕਹਿੰਦੀ ਜਾਂ ਹੋਰ ਕਿਸੇ ਦੇ ਆਖੇ ਨਹੀਂ ਲੱਗਦਾ?
ਕਹਿੰਨੇ ਆ, ਇਹ ਤੇ ਮੰਨਦਾ ਹੀ ਨਹੀਂ ਕਿਸੇ ਦੀ ਗੱਲ ਤੇ। ਇੱਧਰ ਆਉਂਦਾ ਚਾਰ ਮੁੰਡੇ ਚੜਾ ਲਿਆਉਂਦਾ, ਇੱਧਰ ਆਉਂਦਾ ਦੋ ਲੈ ਆਉਂਦਾ ਵਾ। ਆਣ ਕੇ ਤੇ ਏਸੀ ਥੱਲੇ ਪੈ ਜਾਂਦਾ ਵਾ ਰੋਜ਼।
ਤੇ ਏਸੀ ਦਾ ਬਿੱਲ ਕਿਹਨੇ ਤਾਰਨਾ?
ਕੀ ਪਤਾ, ਫੋਨ ਚਲਾਈ ਜਾਂਦਾ ਏਸੀ ਥੱਲੇ। ਕਦੀ ਮੇਰੇ ਲਈ ਆਹ ਬਣਾ ਦਿਓ, ਕਦੀ ਚਾਹ ਬਣਾ ਦਿਓ, ਕਦੀ ਰੋਟੀ ਬਣਾ ਦਿਓ। ਹੁਕਮ ਚਲਾਉਂਦਾ ਵਾ।
ਨਹੀਂ, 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 ਆ ਜਿਹੜੇ ਬਾਹਰੋਂ ਆਉਂਦੇ ਆ, ਕਿਸੇ ਦਾ ਕੁਝ ਬਣਾਉਣ ਦੀ ਲੋੜ ਨਹੀਂ ਆ। ਠੀਕ ਆ। ਇਹਦਾ ਮੈਨੂੰ ਲਾਂਭਾ ਮਿਲਿਆ ਵੀ ਇਹ ਨਾ ਇੱਥੇ ਕੋਈ ਦਰਖਤ ਹੀ ਬੋਹੜ ਦੇ ਥੱਲੇ ਕਿਤੇ ਜਾ ਕੇ ਸਾਰੇ ਮੁੰਡੇ ਇਕੱਠੇ ਹੋ ਕੇ ਨਾ, ਅੱਛਾ, ਉੱਥੇ ਨਸ਼ੇ ਕਰਦੇ ਵੀ ਆ ਤੇ ਨਸ਼ੇ ਵੇਚਦੇ ਵੀ ਆ।
ਹੋਰ ਤੇ ਅੱਗੇ
ਤੇ ਇਹ ਫਿਰ ਮੇਰੇ ਹਿਸਾਬ ਨਾਲ ਵਿਹਲਾ ਤਾਂ ਹੀ ਰਹਿੰਦਾ ਤੇ।
ਆ ਤੇ ਪੈਸੇ ਇਹਦੇ ਕੋਲ ਕਿੱਥੋਂ ਆਉਂਦੇ ਆ? ਨਹੀਂ ਤੇ ਪੈਸੇ ਤੇ ਆਉਂਦੇ ਨਹੀਂ ਬੰਦੇ ਕੋਲ, ਜਿਹਦੇ ਕੋਲ ਕੰਮ ਨਾ ਕਰਦਾ ਹੋਵੇ।
ਨਹੀਂ ਤੇ ਇਹ ਸਾਰਾ ਦਿਨ ਹੀ, ਮਤਲਬ ਮੈਨੂੰ ਤੇ ਇਹ ਵੀ ਕਹਿੰਦੇ ਵੀ ਮੋਟਰਸਾਈਕਲ ਤੇ ਕਦੀ ਐ ਨੂੰ, ਕਦੀ ਐ ਨੂੰ, ਸਾਰਾ ਦਿਨ ਹੀ ਗੇੜੇ ਲਾਉਂਦਾ ਰਹਿੰਦਾ।
ਫਿਰਦਾ ਰਹਿੰਦਾ ਵਾ ਤੇ ਮੈਂ ਤੇ ਇਹ ਵੀ ਕਹਿੰਨੀ ਵੀ ਮੋਟਰਸਾਈਕਲ 'ਚ ਪਾਉਣ ਨੂੰ ਪੈਸੇ ਇਹਦੇ ਕੋਲ ਕਿੱਥੋਂ ਆਉਂਦੇ ਆ, ਤੇਲ ਪਾਉਣ
ਆਹੋ, ਤੇਲ ਕਿੱਥੋਂ ਪੈਣਾ? ਆ ਕੁੜੀਏ, ਅਸੀਂ ਜਾਈਦਾ ਕੰਮ ਤੇ, ਤੇ ਰੋਜ਼ 100 ਰੁਪਈਏ ਦਾ ਤੇਲ, ਮਤਲਬ ਹੋਰ ਵੀ ਕੰਮਾਂ ਕਾਰਾਂ ਲਈ ਅੱਡੇ ਤੇ ਕੋਈ ਸਮਾਨ ਲੈਣ ਜਾਣਾ, ਜੇ ਕਰ ਉਹ ਕਰ, ਤੇ ਫਿਰ ਵੀ ਔਖਾ ਲੱਗਦਾ।
ਕੀ
ਅਜੇ ਸਾਨੂੰ ਪਤਾ ਵੀ ਚੱਲ ਅਸੀਂ ਆਪਣੇ ਕੰਮ ਕਰ ਰਹੇ ਹਾਂ।
ਫਿਰ ਕੰਟੀਨਾਂ 'ਚ ਚੱਲ ਜਾਂਦੇ, ਇੱਥੇ ਬੇਕਰੀ 'ਚ ਚੱਲ ਜਾਂਦੇ ਆ। ਕਦੀ ਕੁਝ ਖਾ ਪੀ ਕੇ ਆਉਂਦਾ, ਕਦੀ ਘਰੇ ਵੀ ਪੀਜ਼ਾ ਲੈ ਆਉਂਦਾ ਵਾ, ਕਦੀ ਆਹ ਲੈ ਆ, ਕਦੀ ਉਹ ਲੈ ਆ, ਨਹੀਂ ਤੇ ਇੰਨੇ ਪੈਸੇ ਆਉਂਦੇ ਕਿੱਥੋਂ ਇਹਦੇ ਕੋਲ?
ਆਹੋ, ਤੇ ਕੱਲ ਕਿਸੇ ਦਾ ਜਨਮ ਦਿਨ ਸੀ, ਉੱਥੇ ਸਾਰੇ ਹੀ ਕੇਕ ਲੈ ਲੈ ਕੇ, ਇਹ ਵੀ ਕੇਕ ਲੈ ਕੇ ਗਿਆ।
ਜੇ ਕਮਾਈ ਨਹੀਂ ਕੋਈ ਕਰਦਾ ਤੇ। ਲੈ।
ਵੱਡੇ ਮੋਟਰਸਾਈਕਲ ਇਹਨਾਂ ਕੋਲ, ਉੱਥੇ ਜੇ ਕੋਈ ਇਹ ਲੜਾਈ ਝਗੜਾ ਹੋ ਜੇ ਤੇ ਉਹ ਕਿਹਨੇ ਭੁਗਤਣਾ ਹੈ?
ਤੇ ਉਹ ਪੁੱਛਦੇ ਹੀ ਅਗਲੇ ਵੀ ਕਮਾਈ ਕਿੱਥੋਂ ਆਉਂਦੀ ਆ?
ਕਮਾਈ ਮੈਂ ਤੇ ਕਿ ਕਈ ਦਿਨ ਹੀ ਹੋ ਗਏ ਆ, ਇਹ ਤੇ ਆਹ ਮਾੜਾ ਮੋੜ ਪਹਿਲਾਂ ਸਗੋਂ ਚਲੇ ਚੁਲੇ ਜਾਂਦਾ ਸੀ।
ਬਿਲਕੁਲ ਛੱਡਿਆ ਖਹਿੜਾ। ਮੁੰਡਿਆਂ ਨਾਲ ਹੀ ਫਿਰਦਾ ਰਹਿੰਦਾ ਵਾ।
ਤੇ ਇਹਨੂੰ ਆਖਿਆ ਕਰੋ ਮਾੜਾ ਮੋੜ ਤੇ।
ਆਖੀ ਦਾ ਬਥੇਰਾ, ਉਹ ਤੇ ਮੰਨਦਾ ਹੀ ਨਹੀਂ ਸਾਡੀ, ਮੰਨਦਾ ਏ?
ਸਾਡੀ ਮੰਨਦਾ ਤੇ ਇਹਨੂੰ ਕੋਈ ਕਹਿੰਦਾ ਕੌਣ ਆ? ਆਖਿਆ ਵਾ ਕਦੀ? ਬੀਬੀ ਵਰਗੀ ਵੀ ਨਹੀਂ ਕਹਿੰਦੀ।
ਉਹ ਵੀ ਨਹੀਂ ਕਹਿੰਦੀ, ਕਹਿੰਦੇ ਆ ਬਥੇਰਾ ਸਿਰ ਖਾਂਦੇ, ਪਰ ਇਹ ਨਹੀਂ ਮੰਨਦਾ ਕਿਸੇ ਦੀ ਗੱਲ। ਹੁਣ ਤੁਸੀਂ ਐਵੇਂ ਰੌਲਾ ਪਾਉਂਦੇ।
ਮੰਨਦਾ ਤੇ ਕਿਤੇ ਫਸ ਗਿਆ ਤੇ ਫਿਰ ਇਹਦੇ ਭੈਣ ਚੋ ਜ਼ਮਾਨਤ ਵਾਲਾ ਹੀ ਨਹੀਂ ਇਹਨਾਂ ਇਹੋ ਜਿਹਾ ਨੂੰ ਲੱਭਦਾ ਹੁੰਦਾ ਕੋਈ।
ਆਪੇ
ਫਿਰ ਸਾਡੇ ਭਾਰਾ ਸਿਆਪਾ ਪਾਊਗਾ।
ਹਾਂ।
ਚੱਲ ਇਹਨੂੰ ਪੁੱਛਦੇ ਆ, ਇਹ ਬਾਂਦਰ ਜਿਹਾ ਲੰਮੇ ਪਿਆ ਰਹਿੰਦਾ ਸਾਰਾ ਸਾਰਾ ਦਿਨ।
ਮੁੜ ਕੇ ਨਾਲ ਸਾਨੂੰ ਵੀ।
ਓਏ, ਹੈਲੋ।
ਹਾਂਜੀ।
ਉੱਠ, ਗੱਲ ਸੁਣ। ਮੈਨੂੰ ਤੇਰਾ ਲਾਮਾ ਮਿਲਿਆ ਕਿ ਜਿੰਨੀ ਵੀ ਲੰਡੋਰ ਪਾਰਟੀ ਆ ਨਾ, ਜਾਣੀ ਕਿ ਜਿੰਨੇ ਵਿਹਲੜੇ ਆ, ਨਿਕੰਮੇ ਬੰਦੇ, ਉਹਨਾਂ ਸਾਰਿਆਂ ਦੇ ਨਾਲ ਹੁਣ ਤੂੰ ਵੀ ਰਲ ਗਿਆ ਵਾ। ਤੇ ਉਹ ਜਿਹੜਾ ਪਿੰਡੋਂ ਬਾਹਰ-ਬਾਹਰ ਬੋਹੜ ਆ, ਉਹਦੇ ਥੱਲੇ ਬਹਿ ਕੇ ਤੁਸੀਂ ਨਸ਼ੇ ਵੇਚਦੇ ਵੀ ਜੇ ਤੇ ਨਸ਼ੇ ਕਰਦੇ ਵੀ ਜੇ।
ਕਿਹਨੇ ਦਿੱਤਾ ਲਾਮਾ?
ਠੀਕ ਆ, ਆ ਸਾਰਾ ਦਿਨ ਤੂੰ ਏਸੀ ਥੱਲੇ ਪਿਆ ਰਹਿਣਾ, ਇਹ ਜ਼ਿੰਦਗੀ ਕਿਸ ਤਰ੍ਹਾਂ ਕੱਟਣੀ ਆ?
ਨਹੀਂ, ਲਾਮਾ ਕਿੱਥੇ ਦਿੱਤਾ ਤੁਹਾਨੂੰ?
ਯਾਰ, ਮੈਨੂੰ ਕਿਸੇ ਨੇ ਵੀ ਦੱਸਿਆ ਹੋਊਗਾ। ਤੂੰ ਕਰਦਾ ਕੀ ਆ ਫਿਰ ਸਾਰਾ ਦਿਨ? ਮੈਨੂੰ ਇਹ ਦੱਸ ਦੇ ਵੀ ਮੈਂ ਕੀ ਕਰਦਾ।
ਕੋਈ ਨੀ, ਏਦਾਂ ਕੰਮ ਧੰਦਾ ਲੱਭਣ ਡਿਆ ਜੇ, ਲੱਭਣ ਨਹੀਂ ਡਿਆ, ਲੱਭੂਗਾ ਤੇ ਲੱਗ ਜਾਂਦੇ ਆ।
ਝੂਠ ਨਾ ਬੋਲ ਮਣੀ, ਸਾਰੀ ਦਿਹਾੜੀ ਤੂੰ ਵਿਹਲਾ ਰਹਿਣਾ, ਤੂੰ 5 ਮਿੰਟ
ਮੰਨ ਲੈ ਤੂੰ ਕੰਮ ਧੰਦਾ ਲੱਭਦਾ ਵਾ ਤੇ ਸਾਰਾ ਦਿਨ ਮੋਟਰਸਾਈਕਲ ਤੇ ਪਿੰਡ 'ਚ ਕਿਹੜਾ ਕੰਮ ਆ ਤੈਨੂੰ? ਪਿੰਡ ਦੇ ਆਲੇ ਦੁਆਲੇ ਗੇੜੇ, ਆਲੇ ਦੁਆਲੇ ਗੇੜੇ।
ਤੇਰੇ ਕੋਲ ਪੈਸੇ ਕਿੱਥੋਂ ਆਉਂਦੇ ਸਾਰੀ ਦਿਹਾੜੀ ਮੋਟਰ ਕਮਾਉਣ ਲਈ?
ਤੇ ਮੈਂ
ਸਾਰੇ ਮੁੰਡੇ ਲੈ ਕੇ ਤੁਰਿਆ ਫਿਰਦਾ ਰਹਿਣਾ।
ਤੇ ਕਈ ਵਾਰੀ ਤੁਹਾਡੇ ਕੋਲ ਲੈ ਲਈਦੇ, ਉਹ ਵਰਤੀ ਦੇ, ਹੋਰ ਮੇਰੇ ਕੋਲ ਕਿੱਥੋਂ ਆਉਣੇ ਪੈਸੇ?
ਮੈਂ ਤੇ ਕਦੀ ਦਿੱਤਾ ਹੀ ਨਹੀਂ ਤੈਨੂੰ ਪੈਸਾ।
ਕਿਉਂ ਨੀ, ਕਿਸੇ ਵੇਲੇ ਲੈ ਲਈ ਦੇ ਤੁਹਾਡੇ ਕੋਲ, ਉਹ ਰੱਖੇ, ਮੈਂ ਕਿਹੜਾ
ਯਾਰ, ਕਿਤੇ ਲੈ ਲਿਆ 100 200 ਮੰਨ ਲਾ ਮੈਂ ਲੈ ਲਿਆ ਹੋਊਗਾ, ਤੇ 100 200 ਨਾਲ ਤੇ ਤੇਲ ਪਾ ਲਈਏ ਤੇ ਕਿੰਨੇ ਕੁ ਦਿਨ ਚੱਲਦਾ? ਆਏ ਅਸੀਂ ਉੱਥੇ ਜਾਂਦੇ ਆ ਕੰਮ ਤੇ, ਉੱਥੇ ਸਾਰਾ ਦਿਨ ਲੱਗਾ ਰਹਿੰਦਾ, ਫਿਰ ਵੀ ਸਾਨੂੰ ਤੀਜੇ ਦਿਨ 100 ਦਾ ਤੇਲ ਪਾਉਣਾ ਪੈਂਦਾ। ਠੀਕ ਆ? ਆਏ ਆਪਣੀ ਸਿਹਤ ਵੇਖ ਤੂੰ।
ਲਾਮਾ ਕਿੰਨੇ ਦਿੱਤਾ?
ਅਜੇ ਕੰਮ ਕਰਨ ਦੀ ਉਮਰ ਆ, ਕੰਮ ਕਰ, ਠੀਕ ਆ?
ਨਸ਼ਿਆਂ ਦੇ ਵਿੱਚ ਪੈ ਕੇ ਲੋਕੀ ਬਹੁਤੇ ਸੁਖੀ ਨਹੀਂ ਆ, ਘਰ ਉੱਜੜ ਗਏ ਲੋਕਾਂ ਦੇ, ਠੀਕ ਆ?
ਕੀ ਤੂੰ ਕਰਦਾ ਕੀ ਆ? ਸੱਚੀ ਗੱਲ ਦੱਸ ਮੈਨੂੰ।
ਨਹੀਂ, ਕੋਈ ਨੀ, ਓਦਾਂ ਉੱਥੇ ਤਾਸ਼ ਖੇਡ ਲਈਦੀ, ਹੋਰ ਤੇ ਨਹੀਂ ਉੱਥੇ ਕੁਝ ਕਰੀਦਾ।
ਤਾਸ਼ ਖੇਡਣ ਨਾਲ ਜ਼ਿੰਦਗੀ ਕੱਟੀ ਜਾਊਗੀ? ਅੱਗੇ ਕੁਝ ਕਰਨਾ ਨਹੀਂ ਆ?
ਨਹੀਂ, ਉਹ ਲੱਭਣ ਡਏ ਕੰਮ, ਤੁਹਾਨੂੰ ਪਤਾ ਹੀ ਆ, ਦੋ ਤਿੰਨ ਚੌਂ ਥਾਈਂ ਤੇ ਗਏ ਆ, ਵੇਖ ਕੇ ਆਏ, ਕੰਮ ਨਹੀਂ ਬਣੀ ਗੱਲ ਜੀ।
ਕੰਮ ਯਾਰ ਜਿੰਨਾ ਚਿਰ ਨਹੀਂ ਆ, ਉਹ ਸਾਡੇ ਨਾਲ ਹੀ ਚੱਲਿਆ ਕਰ। ਕਿਉਂ ਨਹੀਂ ਕਰਨਾ? ਇਹੀ ਭੈਣ ਚੋਦ ਇਹਨਾਂ ਲੰਡਰਾਂ, ਇਹਨਾਂ ਨੇ ਨਾ ਕੁਝ ਕਰਨਾ ਇਹਨਾਂ ਤੇ ਨਾ ਤੈਨੂੰ ਕੁਝ ਕਰਨ ਦੇਣਾ ਈ। ਠੀਕ ਆ? ਇਹ ਨਾ ਸੋਚ, ਲੋਕਾਂ ਵੱਲ ਨਾ ਵੇਖ ਵੀ ਫਲਾਣੇ ਨੇ ਭੈਣ ਚੋਦ ਫਲਾਣਾ ਗੱਡੀ 'ਚ ਘੁੰਮਦਾ, ਫਲਾਣਾ ਨਾ। ਇੱਕ ਹੋਰ ਹੁੰਦਾ ਸੀ ਆਪਣੇ ਪਿੰਡ, ਉਧਰੋਂ ਤੋਂ ਜ਼ਿਆਦਾਤਰ ਉਹਦਾ ਕਰਕੇ ਮੁੰਡੇ ਵਿਗੜ ਗਏ ਆ ਵੀ ਉਹਨੇ ਕੁਝ ਨਹੀਂ ਕੀਤਾ, ਗੱਡੀ 'ਚ ਰਹਿੰਦਾ, ਪਾਉਂਦਾ ਲੀੜਾ ਕੱਪੜਾ ਚੰਗਾ ਪਾਉਂਦਾ ਆ। ਫੇਰ ਤੈਨੂੰ ਫੋਨ ਆ ਰਿਹਾ ਕਿਸੇ ਦਾ।
ਨਹੀਂ, ਕੁਛ ਨਹੀਂ, ਓਦਾਂ ਮੁੰਡਾ ਡਿਆ ਹੁਣ।
ਝੂਠ ਨਾ ਬੋਲ।
ਇਹ ਮੈਨੂੰ ਦੱਸਣ ਡਈ ਵੀ ਇੱਥੇ ਮੁੰਡੇ ਮੁੰਡੇ ਕਾਹਤੋਂ ਲੈ ਕੇ ਆਉਣਾ ਆਪਣੇ ਘਰ?
ਨਹੀਂ, ਮੁੰਡਾ
ਕਮ ਸੇ ਕਮ ਆਪਣੇ ਨਹੀਂ ਆ, ਲਾਗੇ ਆਪਣੇ ਆ, ਉਹ ਵੀ ਭੈਣ ਹੀ ਆ। ਸ਼ਦਾਈਆ, ਇਸ ਤਰ੍ਹਾਂ ਨਾ ਕਰੋ, ਅਜੇ ਤੇਰੀ ਉਮਰ ਆ, ਸੁਧਰ ਜਾ, ਸੰਭਲ ਜਾ।
ਠੀਕ ਆ, ਇਹ ਪੈਸੇ ਪਿੱਛੇ ਨਾ ਭੱਜ।
ਇਹ ਪੈਸੇ ਨਾਲ ਲੋਕੀ ਸੁਖੀ ਨਹੀਂ ਹੋਏ, ਲੋਕਾਂ ਦੇ ਘਰਾਂ ਨੂੰ ਜਿੰਦੇ ਲੱਗ ਗਏ ਆ, ਠੀਕ ਆ, ਜਿਨ੍ਹਾਂ ਨੇ
ਆਪਣੇ ਘਰ ਇੱਥੇ ਪਿੰਡ 'ਚ ਹੀ ਵੇਖ ਲਾ, ਕਿੰਨੇ ਕੁ ਲੋਕੀ ਸੁਖੀ ਆ ਇਹ ਨਸ਼ਾ ਵੇਚ ਕੇ, ਨਸ਼ਾ ਕਰਕੇ। ਜੇ ਤੇ ਕੋਈ ਸੁਖੀ ਆ ਜਾਂ ਬਹੁਤਾ ਚਿਰ ਜੇ ਸੁਖੀ ਹੋਇਆ ਤੇ ਉਹ ਟੈਂਪਰੇਰੀ ਸੁੱਖ ਆ, ਕੋਈ ਪੱਕਾ ਨਹੀਂ ਆ।
ਆਹ, ਮੈਂ ਮੰਨਦਾ ਤੁਹਾਡੀ ਗੱਲ।
ਗੱਲ ਅਜੇ ਵੀ ਮੰਨ ਜਾ, ਚੰਗਾ ਰਹੇਗਾ। ਬੀਬੀ ਹੋਣਾਂ ਦੇ ਤੂੰ ਕਹਿਣਾ ਨਹੀਂ ਮੰਨਦਾ।
ਜੇ ਲੋਕੀ ਨਸ਼ੇ ਵੇਚਦੇ ਆ ਨਾ, ਤੇ ਜਿਹੜੇ ਮੁੰਡੇ ਤੁਹਾਡੇ ਕੋਲ ਨਸ਼ਾ ਖਰੀਦਦੇ ਆ ਨਾ, ਉਹ ਆਪਣੇ ਘਰਾਂ ਦੀਆਂ ਚੀਜ਼ਾਂ ਵੇਚ-ਵੇਚ ਕੇ ਨਾ ਤੇ ਫਿਰ ਤੁਹਾਡੇ ਕੋਲ ਲੈਂਦੇ ਆਣ ਕੇ, ਠੀਕ ਆ?
ਬਹੁਤ ਬੁਰੀ ਹਾਲਤ ਹੈ ਯਾਰ। ਲੋਕੀ ਇਹ ਨਹੀਂ ਸੋਚਦੇ ਵੀ ਅਸੀਂ ਜਿੱਥੋਂ ਉਹ ਖਾਂਦੇ ਆ ਨਾ, ਜਿਹੜੇ ਗੈਸ ਨਾਲ ਖਾਂਦੇ, ਜਿਹੜੇ ਸਿਲੰਡਰ ਤੇ ਪੱਕਦਾ ਉਹਨਾਂ ਦਾ, ਉਹੀ ਚੁੱਕ ਲਿਆਉਂਦੇ ਆ। ਆਟੇ ਤੱਕ ਵੇਚਤੇ ਆ ਲੋਕਾਂ ਨੇ।
ਆਪਣੀ ਚੱਕੀ ਤੇ ਲੋਕਾਂ ਨੇ ਕਈ ਮੁੰਡੇ ਕਣਕ ਹੀ ਵੇਚੀ ਜਾਂਦੇ ਆ।
ਤੈਨੂੰ ਭੈਣ ਜਦੋਂ ਬੀਏ ਪੜ੍ਹਾਇਆ ਵਾ, ਬੀਏ ਇਸ ਕਰਕੇ ਪੜ੍ਹਾਇਆ ਵੀ ਚੱਲ ਅੱਛਾ ਕੋਈ ਨਹੀਂ, ਲੰਡਰ ਹੋ ਗਿਆ ਤੂੰ ਤੇ ਆ ਸਾਰਾ ਦਿਨ ਏਸੀ ਥੱਲੇ ਨਹੀਂ ਉੱਠਦਾ, ਹੱਡ ਜੂੜ ਕੇ ਬਹਿ ਜਾਏਗਾ।
ਮੁੰਡਿਆਂ ਨਾਲ ਵਿਹਲੜਾ ਨਾ ਫਿਰ।
ਨਹੀਂ ਚਲੋ ਕੋਈ ਨਹੀਂ, ਮੈਂ ਉੱਥੇ ਬੋਹੜ ਥੱਲੇ ਨਹੀਂ ਜਾਂਦਾ, ਮੈਂ ਹੋਰ ਕਿੱਥੇ ਜਾਣਾ, ਮੈਂ ਘਰੇ ਹੀ ਆ ਜ਼ਿਆਦਾਤਰ ਰਹਿੰਦਾ।
ਨਹੀਂ ਮਣੀ, ਅਜੇ ਵੀ ਸੁਧਾਰ ਕਰ ਲਾ।
ਨਹੀਂ, ਇਹ ਤੇਰਾ ਕੰਮ ਮੈਨੂੰ ਠੀਕ ਨਹੀਂ ਆ। ਮੈਂ ਤੇ ਆ ਹੁਣ ਵੀ ਆਉਂਦੇ ਨੇ ਕੰਮ ਤੋਂ ਬਾਹਰੋਂ ਆਇਆ ਹਾਂ, ਪਹਿਲਾਂ ਕੰਮ ਤੋਂ ਆਇਆ ਹਾਂ, ਉਦੋਂ ਵੀ ਤੂੰ ਲੰਮੇ ਪਿਆ ਹਾਂ, ਉਦੋਂ ਮੋਬਾਈਲ ਵੇਖਣ ਡਿਆ। ਹੁਣ ਮੈਂ ਫੇਰ ਇੱਧਰੋਂ ਫਿਰ ਤੁਰ ਕੇ ਆਇਆ ਤੇ ਮੈਂ ਕਿਹਾ ਵੇਖਾਂ ਕੀ ਕਰਦਾ, ਹੁਣ ਤੂੰ ਲੰਮੇ ਪਿਆ। ਆਹ ਕੋਈ ਲੰਮੇ ਪੈਣ ਦਾ ਟਾਈਮ?
ਨਹੀਂ, ਮੈਂ ਨਾ ਇੱਧਰੋਂ ਬਾਹਰੋਂ ਆਇਆ।
ਬੰਦਾ ਘੜੀ ਉਹ ਡੰਗਰਾਂ ਲਈ ਚੱਕਰ ਮਾਰ ਆਉਂਦਾ ਵਾ, ਤੇ ਉਹਨੂੰ ਤੇ ਕੋਈ ਕੰਮ ਹੀ ਹੋ ਰਿਹਾ ਨਹੀਂ ਏਦਾਂ ਨਹੀਂ ਸਰਨਾ।
ਇਹਨੂੰ ਬੜੇ ਤਰਲੇ ਕੱਢੀ ਦੇ ਵੀ ਨਿਆਣਿਆਂ ਟਿਊਸ਼ਨ ਛੱਡਿਆ, ਇਹ ਉਹ ਵੀ ਨਹੀਂ ਜਾਂਦਾ ਛੱਡਣ।
ਤੂੰ ਕਰਦਾ ਉਹੀ ਤੇ ਗੱਲ ਆ, ਵਿਹਲੜ ਹੋ ਗਿਆ ਤੂੰ। ਤੇਰੇ ਜੇਬ 'ਚ ਰਹਿੰਦੇ ਦੋ ਚਾਰ ਪੈਸੇ, ਇਹ ਇਸ ਤਰ੍ਹਾਂ ਪੈਸੇ ਨਹੀਂ ਰਹਿਣੇ ਜ਼ਿਆਦਾ ਚਿਰ। ਜਿੱਦਣ ਕਿਸੇ ਨੇ ਮੂੰਹ ਮਾਰਤਾ ਨਾ ਤੁਹਾਡੇ ਤੇ, ਤੇ ਜ਼ਮਾਨਤਾਂ ਕਰਾਉਣੀਆਂ ਔਖੀਆਂ ਹੋ ਜਾਣੀਆਂ ਵਾ। ਇਹ ਜ਼ਮਾਨਤਾਂ ਕਿਹਨੇ ਕਰਾਉਣੀਆਂ? ਫਿਰ ਦੂਸਰਿਆਂ ਨੂੰ ਪੰਗਾ ਪਾਓਗੇ ਭੈਣ ਜਦੋਂ ਫਲਾਣੇ ਦੇ ਤਰਲੇ ਕੱਢੋ, ਜ਼ਮਾਨਤ ਕਰਵਾਉਣੀ ਆ, ਪੈਸੇ ਲੱਗਦੇ ਆ ਕਚਹਿਰੀਆਂ ਦੇ, ਭੈਣ ਚੋ ਚੱਕਰ ਐਵੇਂ ਨਹੀਂ ਆ।
ਹਾਂ, ਆਪਣੇ ਲਾਗੇ ਆਪਣੇ ਲਾਗੇ ਹੀ ਆ ਤੇ ਉਹ ਵਿਚਾਰੇ ਤਿੰਨ ਕੁੜੀਆਂ ਵਾ ਤੇ ਉਹ ਸਾਰਾ ਦਿਨ ਵਿਚਾਰੀ ਕੋਠੀਆਂ 'ਚ ਕੰਮ ਕਰਦੀ ਆ ਤੇ ਉਹ ਨਸ਼ਾ ਕਰੀ ਜਾਂਦਾ ਸਾਰੀ ਦਿਹਾੜੀ।
ਫ੍ਰੀ ਚ ਨਹੀਂ ਆ। ਤੇ ਉਹ ਪੈਸਾ ਤੁਹਾਨੂੰ ਕਿੰਨਾ ਕੁ ਤਾਰੂਗਾ?
ਹੈਂ?
ਉਹ ਪੈਸਾ ਜਿਹੜੀ ਤਿੰਨ ਕੁੜੀਆਂ, ਜਿਹੜੀ ਵਿਚਾਰੀ ਗੋਡੇ ਘਸਾ ਲਏ ਉਹਨੇ ਪੋਚੇ ਮਾਰ ਮਾਰ, ਉਹ ਪੈਸੇ ਨਾਲ ਤੁਹਾਨੂੰ ਕਿੰਨਾ ਕੁ ਸੁੱਖ ਮਿਲੂਗਾ? ਇਹ ਭਾਵੇਂ ਕੋਠੀਆਂ ਪਾ ਲਓ, ਜੋ ਮਰਜ਼ੀ ਕਰ ਲਓ, ਆਖਰ ਨੂੰ ਇਹ ਮਿੱਟੀ ਹੋ ਜਾਣਾ ਇੱਕ ਦਿਨ।
ਆਖਰ ਨੂੰ ਇਨਸਾਫ ਹੀ ਸਹੀ ਹੋਣਾ।
ਠੀਕ ਹੈ, ਚਲੋ ਕੋਈ ਨਹੀਂ, ਮੰਨ ਲੈਂਦੇ ਤੁਹਾਡੀ ਗੱਲ, ਮੈਂ ਨਹੀਂ ਜਾਂਦਾ ਉਹਨਾਂ ਨਾਲ। ਮੈਂ ਨਹੀਂ ਜਾਂਦਾ।
ਨਾ ਜਾ, ਚੰਗਾ ਰਹੇਗਾ, ਸਾਡੀ ਗੱਲ ਮੰਨੇਗਾ ਤੇ ਚੰਗਾ ਰਹੇਗਾ।
ਅਜੇ ਸੁਧਾਰ ਕਰ ਲਾ, ਬੀਏ ਪੜ੍ਹਿਆ ਵਾ, ਕਿਸੇ ਨੌਕਰੀ ਤੇ ਚੜ੍ਹ ਜਾਏਗਾ।
ਨਹੀਂ ਜਾਂਦਾ ਵੀ।
ਕਮ ਸੇ ਕਮ ਆਪਣੀ ਸਿਹਤ ਹੀ ਬਚਾ ਲਓ।
ਹਾਂ, ਕੀ ਬਣ ਗਿਆ ਤੂੰ ਆਵੇ।
ਰੋਟੀ ਪਾਣੀ ਚੰਗਾ ਵਾ, ਰੋਟੀ ਪਾਣੀ ਖਾਓ। ਤੁਹਾਡੇ ਕੋਲ ਰੋਟੀ ਪਾਣੀ ਨਹੀਂ ਰੱਜ ਕੇ ਖਾਧਾ ਜਾਂਦਾ।
ਠੀਕ ਹੈ, ਕੋਈ ਗੱਲ ਨਹੀਂ, ਮੈਂ ਨਹੀਂ ਕਰ ਜਾਂਦਾ ਹੁਣ ਉਹਨਾਂ ਨਾਲ।
ਹੁਣ ਨਹੀਂ ਮੈਨੂੰ ਲਾਂਭਾ ਮਿਲਣਾ ਚਾਹੀਦਾ ਤੇਰਾ ਕੋਈ।
ਠੀਕ ਜੇ, ਨਹੀਂ ਮਿਲਦਾ।
ਤੇ ਇੱਥੋਂ ਵੀ ਉੱਠਿਆ ਕਰ ਤੇ ਘੜੀ ਉੱਥੇ ਉਹਨਾਂ ਨਾਲ ਪੱਠੇ ਪੁੱਠੇ ਪਵਾਇਆ ਕਰ ਬੰਦਾ। ਇੱਥੇ ਮੈਨੂੰ ਤੇ ਇਹ ਨਹੀਂ ਪਤਾ ਲੱਗਦਾ ਤੂੰ ਅੰਦਰ ਕੁੜੀਆ ਇੰਨਾ ਟਾਈਮ ਕੱਢ ਕਿੱਦਾਂ ਲੈਣਾ।
ਠੀਕ।
ਆਹ ਹੁਣ ਕਿੰਨਾ ਠੰਡਾ ਕੀਤਾ ਤੂੰ, ਠੰਡ ਲੱਗਣ ਲਾਤੀ ਆ। ਏਦਾਂ ਨਾ ਕਰ।
ਠੀਕ ਹੈ।
ਤੇਰੀ ਉਮਰ ਬੜੀ ਲੰਮੀ ਆ।
ਠੀਕ ਜੀ।
ਇਸ ਤਰ੍ਹਾਂ ਨਹੀਂ ਕੱਟੀ ਜਾਣੀ ਜਿਸ ਤਰ੍ਹਾਂ ਤੂੰ ਕੱਟ ਰਿਹਾ ਵਾ। ਚੰਗਾ ਰਹੇਗਾ ਜੇ ਆਖੇ ਲੱਗ ਜਾਏਗਾ। ਆ ਹੁਣ ਤੇ ਆਪਣੇ ਦੋ ਕਮਰੇ ਪਏ ਆ, ਦੋ ਚਾਰ, ਚੱਲ ਇਹ ਨਾ ਹੋਵੇ ਕਿ ਆਪਾਂ ਇੱਥੋਂ ਜਾਂਦੇ ਰਹੀਏ ਕਿਤੇ। ਠੀਕ ਹੈ?
ਠੀਕ ਜੀ, ਨਹੀਂ ਜਾਂਦਾ, ਕੋਈ ਗੱਲ ਨਹੀਂ, ਹੁਣ ਨਹੀਂ ਮੈਂ ਜਾਣਾ, ਹੁਣ ਨਹੀਂ ਮਿਲਦਾ ਲਾਂਭਾ ਤੁਹਾਨੂੰ। ਠੀਕ।
ਨਾ ਸੁਧਾਰ ਕਰੋ ਫਿਰ, ਇਸ ਤਰ੍ਹਾਂ ਮੈਨੂੰ ਚੰਗਾ ਨਹੀਂ ਲੱਗਦਾ। ਪਤਾ ਕੀ ਅਗਲੇ ਨੇ ਰੋਕ ਕੇ ਕਿਹਾ, ਕਹਿੰਦਾ ਯਾਰ ਬਾਕੀ ਤਾਂ ਅਸੀਂ ਸਾਰੇ ਠੀਕ ਠਾਕ ਕੰਮ ਕਰਦੇ ਜੇ, ਇੱਕ ਤੁਹਾਡਾ ਬੰਦਾ ਖਰਾਬ ਕਰਦਾ। ਠੀਕ ਹੈ?
ਠੀਕ ਹੈ।
ਤੇ ਏਦਾਂ ਨਾ ਕਰੋ, ਸਾਰਾ ਸਾਰਾ ਦਿਨ ਵਿਹਲੜ, ਪਤਾ ਨਹੀਂ ਮੈਨੂੰ ਕਿ ਤੁਸੀਂ ਕੀ ਕਰਦੇ ਜੇ। ਇਹ ਜਿੰਨੇ ਵੀ ਬੰਦੇ ਇਸ ਕੰਮ ਵਾਲੇ, ਕੋਈ ਅੱਗੇ ਵਧਿਆ ਕੋਈ?
ਨਹੀਂ ਵਧਿਆ ਤੇ ਕੋਈ ਵੀ ਨਹੀਂ।
ਤੇ ਜਿਹੜੇ ਵਧੇ ਸੀ ਨਾ, ਉਹਨਾਂ ਦੇ ਘਰ ਅੱਗੇ ਤਾਲੇ ਲੱਗੇ ਹੁਣ ਅੱਜ।
ਆਹੋ ਤੇ
ਇਹ ਕੋਈ ਪਰਮਾਨੈਂਟ ਕਮਾਈ ਥੋੜੀ ਹੈ ਨਸ਼ਾ ਵੇਚਣਾ। ਇਹ ਪਰਮਾਨੈਂਟ ਕਮਾਈ ਨਹੀਂ ਆ, ਇਹ ਟੈਂਪਰੇਰੀ ਆ। ਇਹ ਇੱਕ ਦਿਨ ਬੰਦ ਹੋਣਾ ਹੀ ਹੋਣਾ ਵਾ। ਲੋਕੀ ਕਰੀ ਜਾਂਦੇ ਗੱਲਾਂ ਕਿ ਨਸ਼ਾ ਆਪਣੇ ਪੰਜਾਬ ਚੋਂ ਬੰਦ ਨਹੀਂ ਹੋ ਸਕਦਾ, ਹੋਣਾ ਹੀ ਹੋਣਾ ਵਾ। ਇਹ ਕੁਦਰਤ ਦਾ ਕਾਨੂੰਨ ਆ ਕਿ ਹਰ ਇੱਕ ਚੀਜ਼ ਨੇ ਬਦਲੀ ਹੋਣਾ ਵਾ।
ਉਹ ਤੇ ਹੋਣਾ ਹੀ ਹੋਣਾ।
ਠੀਕ ਆ?
ਉਹ ਤੇ ਹੋਣਾ ਹੋਣਾ ਬਦਲੀ, ਉਹ ਤੇ ਚਲੋ।
ਇਹ ਆਵੇ ਲਾਗੇ ਪਿੰਡ ਮਾਨ ਵਾਲਾ, ਉੱਥੇ ਪੂਰੀ ਨੱਥ ਪਾਤੀ ਅਗਲਿਆਂ ਨੇ।
ਹੁਣ
ਤੇ ਹੁਣ ਕਈ ਤੜਫਣ ਡਏ ਆ।
ਏਦਾਂ ਨਿੱਕੇ ਬੱਚਿਆਂ ਦੇ ਵੀ ਆਪਣੇ ਤੇ ਅਸਰ ਪੈਂਦਾ, ਗੁਰਲੀਨ ਤੇ, ਤੇਜ ਤੇ।
ਉਹ ਵੀ ਆਹੋ, ਹੁਣ ਜੋ ਨਿੱਕੇ ਆ ਉਹਨਾਂ ਕੱਲ ਨੂੰ ਤੁਹਾਡੇ ਵੱਲ ਵੇਖ ਕੇ ਉਹਨਾਂ ਰੀਸਾਂ ਕਰਨੀਆਂ, ਜਿਸ ਤਰ੍ਹਾਂ ਤੂੰ ਕਿਸੇ ਦੀ ਰੀਸ ਕਰ ਰਿਹਾ ਹੁਣ।
ਚਲੋ ਠੀਕ ਹੈ, ਮੰਨ ਲੈਂਦੇ ਤੁਹਾਡੀ ਗੱਲ, ਨਹੀਂ ਜਾਂਦੇ ਹੁਣ। ਨਹੀਂ ਮੈਂ ਜਾਂਦਾ, ਉਧਰ ਨੂੰ ਜਾਂਦਾ ਹੀ ਨਹੀਂ ਮੈਂ ਹੁਣ।
ਹਾਂ, ਚੱਲ।
ਵੇਖ ਲੈਂਦੇ ਕੋਈ ਕੰਮ।
ਨਹੀਂ, ਹੁਣ ਨਹੀਂ ਜਾਣਾ ਚਾਹੀਦਾ।
ਠੀਕ ਹੈ।
ਮੈਨੂੰ ਲਾਂਭਾ ਨਹੀਂ ਮਿਲਣਾ ਚਾਹੀਦਾ ਤੇ ਇਹਨੂੰ ਏਸੀ ਨੂੰ ਕਰ ਬੰਦ।
ਠੀਕ ਹੈ।
ਤੇ ਚੱਲ ਬਾਹਰ ਉੱਥੇ ਜਾ ਕੇ ਉਹਨਾਂ ਨਾਲ ਪੱਠੇ ਦੱਥੇ ਦਾ ਕੰਮ ਕਰਵਾ।
ਠੀਕ ਹੈ।
ਹਾਂ।
ਨਹੀਂ ਜਾਂਦਾ, ਕੋਈ ਗੱਲ ਨਹੀਂ, ਨਹੀਂ ਜਾਂਦਾ।
ਠੀਕ ਹੈ, ਮੈਂ ਇਹੀ ਤੈਨੂੰ ਦੱਸਣਾ ਸੀ, ਮੈਨੂੰ ਗੁੱਸਾ ਬੜਾ ਸੀ ਤੇਰੇ ਤੇ।
ਠੀਕ ਹੈ, ਨਹੀਂ ਜਾਂਦਾ, ਕੋਈ ਗੱਲ ਨਹੀਂ।